ਇਵਫ ਦਾ ਸੁੱਚਐੱਸ ਹੁੰਦਾ ਹੈ ਜਦੋਂ ਤੁਹਾਡੇ ਅੰਦਰ ਭਰੂਣ ਨੂੰ ਪਾ ਦਿੱਤਾ ਜਾਏ ਤੇ ਉਹ ਇੱਕ ਪ੍ਰੈਗਨੈਂਸੀ ਕ੍ਰੀਏਟ ਕਰੇ ਤੇ ਉਹ 9 ਮਹੀਨੇ ਬਾਅਦ ਵੱਧ ਕੇ ਤੁਹਾਨੂੰ ਇੱਕ ਬੱਚਾ ਦੇਵੇ। ਅਸੀਂ ਇਹ ਸਕਸੈਸ ਕਿੱਦਾਂ ਵਧਾ ਸਕਦੇ ਹਾਂ? ਇਹਦੇ ਵਿੱਚ ਦੋ ਤਕਨੀਕਸ ਹੁੰਦੀਆਂ ਨੇ, ਇੱਕ ਡਾਕਟਰ ਵੱਲੋਂ ਟੈਕਨੀਕ, ਇੱਕ ਤੁਹਾਡੇ ਵੱਲੋਂ ਕੰਟਰੀਬਿਊਸ਼ਨ। ਤੁਹਾਡੇ ਵੱਲੋਂ ਤਿੰਨ ਚੀਜ਼ਾਂ ਜ਼ਰੂਰੀ ਨੇ: ਇੱਕ ਆਪਣਾ ਬਾਡੀ weight ਘਟਾ ਕੇ ਤੇ ਉਹਨੂੰ ਮੇਨਟੇਨ ਕਰਨਾ, ਇੱਕ ਹੈਲਦੀ ਬੈਲੈਂਸ ਡਾਇਟ, ਕੱਚੀ ਹਰੀ ਸਬਜ਼ੀ, ਸਲਾਦ, ਫਰੂਟ ਜ਼ਿਆਦਾ ਖਾਣਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਇੱਕ ਐਂਟੀਆਕਸੀਡੈਂਟ ਡਾਇਟ ਖਾਣਾ। ਤੀਜਾ ਹੁੰਦਾ ਹੈ ਡਾਕਟਰ ਦੀ ਦਿੱਤੀ ਹੋਈ ਦਵਾਈ ਦਾ ਨਿਯਮ ਪਾਲਣ ਨਾਲ ਸਮੇਂ ਸਿਰ ਖਾਣਾ ਅਤੇ ਸਾਰੀਆਂ ਇੰਸਟਰਕਸ਼ਨਸ ਨੂੰ ਫੋਲੋ ਕਰਨਾ। ਐਮਬ੍ਰਿਓ ਟਰਾਂਸਫਰ ਦੇ ਬਾਅਦ ਕੋਈ ਬਹੁਤ ਜ਼ਿਆਦਾ ਬੈੱਡ ਰੈਸਟ ਦੀ ਲੋੜ ਨਹੀਂ ਹੁੰਦੀ ਹੈ, ਬਟ ਜਿਹੜੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਸਪੈਸ਼ਲੀ ਪ੍ਰੋਜੈਸਟਰੋਨ ਦੀ ਮੈਡੀਸਿਨ, ਉਹਨੂੰ ਬਿਲਕੁਲ ਟਾਈਮ ਸਿਰ ਖਾਣ ਨਾਲ ਪ੍ਰੈਗਨੈਂਸੀ ਦਾ ਸਕਸੈਸ ਵਧਾਉਣ ਵਿੱਚ ਬਹੁਤ ਮਦਦ ਹੁੰਦੀ ਹੈ। ਤੇ ਜੇ ਡਾਕਟਰ ਵੱਲ ਨੂੰ ਦੇਖਿਆ ਜਾਏ ਤਾਂ ਸਪੈਸ਼ਲ ਚੀਜ਼ਾਂ ਇਹ ਹੁੰਦੀਆਂ ਨੇ ਜਿਨ੍ਹਾਂ ਨਾਲ ਸਕਸੈਸ ਵੱਧ ਸਕਦਾ ਹੈ। ਨੰਬਰ 1, ਐਗ ਦੀ ਕੁਆਲਿਟੀ, ਬਲਾਸਟੋਸਿਸਟ ਐਮਬ੍ਰਿਓ ਜਾਂ ਜਿਹਨੂੰ ਭਰੂਣ ਕਹਿੰਦੇ ਨੇ, ਉਹਦੀ ਕੁਆਲਿਟੀ। ਨੰਬਰ 2, ਜਦੋਂ ਦਵਾਈਆਂ ਖਿਲਾ ਕੇ ਐਂਡੋਮੀਟਰੀਅਲ ਲਾਈਨਿੰਗ ਬਣਾਈ ਜਾਂਦੀ ਹੈ ਤਾਂ ਉਹ ਲਾਈਨਿੰਗ ਦੀ ਥਿਕਨੈਸ, ਸਭ ਤੋਂ ਵਧੀਆ ਥਿਕਨੈਸ ਹੁੰਦੀ ਹੈ 7 ਮਿਲੀਮੀਟਰ ਤੋਂ 10 ਮਿਲੀਮੀਟਰ, ਜਿਹਦੇ ਅੰਦਰ ਪ੍ਰੋਪਰ ਬਲੱਡ ਦਾ ਫਲੋ ਆ ਰਿਹਾ ਹੋਵੇ, ਤੇ ਇਹ ਤੁਹਾਡੇ ਡਾਕਟਰ ਅਲਟਰਾਸਾਊਂਡ ਕਰਕੇ ਚੈੱਕ ਕਰਕੇ ਉਸ ਤੋਂ ਬਾਅਦ ਹੀ ਐਮਬ੍ਰਿਓ ਟਰਾਂਸਫਰ ਪਲਾਨ ਕਰਦੇ ਨੇ। ਜਦੋਂ ਟਰਾਂਸਫਰ ਕੀਤਾ ਜਾਂਦਾ ਹੈ, ਟਰਾਂਸਫਰ ਦੀ ਤਕਨੀਕ, ਟਰਾਂਸਫਰ ਵਿੱਚ ਪਾਇਆ ਗਿਆ ਬਲਾਸਟੋਸਿਸਟ, ਕਿਸ ਤਰ੍ਹਾਂ ਦੇ ਕੈਥੇਟਰ ਨਾਲ ਉਹ ਤੁਹਾਡੇ ਅੰਦਰ ਪਾਇਆ ਜਾ ਰਿਹਾ ਹੈ, ਜਦੋਂ OT ਵਿੱਚ ਪਾਇਆ ਜਾ ਰਿਹਾ ਹੈ ਉਸ ਸਮੇਂ ਅਲਟਰਾਸਾਊਂਡ ਦਾ ਯੂਜ਼ ਕੀਤਾ ਜਾ ਰਿਹਾ ਹੈ ਕਿ ਨਹੀਂ ਕੀਤਾ ਜਾ ਰਿਹਾ, ਇਹ ਸਭ ਫੈਕਟਰਸ ਨਾਲ ਐਮਬ੍ਰਿਓ ਜਾਂ ਭਰੂਣ ਦੀ ਇੰਪਲਾਂਟੇਸ਼ਨ ਦਾ ਸਕਸੈਸ ਬਹੁਤ ਵਧੀਆ ਤਰੀਕੇ ਨਾਲ ਵਧਾਇਆ ਜਾ ਸਕਦਾ ਹੈ।